ਸਾਡੇ ਵੱਲੋਂ, ਸਾਡੀ ਸੁਸਾਇਟੀ ਵੱਲੋਂ, Doctor BD Sachdeva Memorial Welfare Society ਵੱਲੋਂ ਇਹ ਡਾਕਟਰ ਸਾਹਿਬਾਂ ਨੇ ਅੱਜ ਆਪਣੀਆਂ ਸੇਵਾਵਾਂ ਦੇ ਰਹੇ ਨੇ। ਕਈ ਡਾਕਟਰ ਸਾਹਿਬਾਂ ਨੇ ਉਹ ਵੀ ਨੇ ਇਹਨਾਂ ਡਾਕਟਰ ਪਰਮਾਤਮਾ ਜੀ, ਸਾਡੇ ਪ੍ਰਧਾਨ ਜੀ ਬਾਬੂ ਲਾਲ ਅਰੋੜਾ ਜੀ, ਅਰੋੜਾ, ਇਹਨਾਂ ਨੇ ਬਹੁਤ ਸੇਵਾ ਕੀਤੀ ਲੋਕਾਂ ਤੇ, ਹੁਣ ਵੀ ਕਰਦੇ ਨੇ। ਤੇ
ਠੀਕ ਹੈ, ਇਹ ਚੇਅਰ ਤੇ ਟੇਬਲ, ਠੀਕ ਹੈ।
ਜੀ Doctor BD Memorial Welfare Society, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਹਦਾ ਇੱਕੋ ਹੀ ਟੀਚਾ ਹੈ, ਸਮਾਜਿਕ ਤੇ ਧਾਰਮਿਕ ਕਾਰਜ ਕਰਨਾ। ਮੈਂ Fazilka ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੋ ਇੰਨਾ ਪਿਆਰ ਦਿੰਦੇ ਨੇ, ਮੀਡੀਆ ਭਾਈਚਾਰੇ ਦਾ ਧੰਨਵਾਦ ਕਰਦਾ ਜੋ ਇੰਨਾ ਪਿਆਰ ਕਰਦੇ ਨੇ। ਤੇ ਸਾਡੇ ਕਰਨੀ ਖੇੜੇ ਤੋਂ ਤੇ ਸਾਡੇ ਬਹੁਤ ਹੀ ਜ਼ਰੂਰਤਮੰਦ ਪਰਿਵਾਰ ਸੀ ਇੱਕ, ਸਾਡੇ ਕੋਲ ਆਇਆ ਸੀ ਤੇ ਉਹਨਾਂ ਦੀ ਬੇਟੀ ਦੀ ਸ਼ਾਦੀ ਸੀ ਤੇ ਸਾਡੀ ਸੁਸਾਇਟੀ ਵੱਲੋਂ ਇਹਨਾਂ ਨੂੰ ਕੁਰਸੀਆਂ, ਮੇਜ਼ ਤੇ ਨਾਲ ਬਲੈਂਕਟ ਦਿੱਤਾ ਗਿਆ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਇਹਨਾਂ ਦੀ ਬੇਟੀ ਜਿੱਥੇ ਵੀ ਜਾਵੇ ਖੁਸ਼ ਰਵੇ। ਧੰਨਵਾਦ ਜੀ।
ਅਸੀਂ ਦਿੱਤੀ ਬਾਬੂ ਜੀ ਨੇ ਸਾਰੇ ਸਾਰੇ।
ਬੇਟੀ ਦਾ ਵਿਆਹ?
ਹਾਂਜੀ, ਬੇਟੀ ਦਾ।
ਤਾਂ ਉਹ ਵੀ ਸਹੀ ਹੈ।
ਬਸ ਠੀਕ ਹੈ, ਇਸ ਤਰ੍ਹਾਂ ਸਰ ਦੇ ਦਿੱਤੀ ਬਸ।
ਹਾਂਜੀ, ਨਮਸਕਾਰ, ਰਾਮ ਰਾਮ, ਸਤਿ ਸ਼੍ਰੀ ਅਕਾਲ ਸਾਰੇ Fazilka ਵਾਸੀਆਂ ਨੂੰ ਔਰ ਸਾਡੇ ਮੀਡੀਆ ਭਾਈਚਾਰੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੀ society Doctor BD Sachdeva Memorial Welfare Society ਨੂੰ ਇੰਨਾ ਪਿਆਰ, ਇੰਨਾ ਜਿਹੜਾ ਸਾਥ ਸਾਡਾ ਦਿੰਦੇ ਨੇ, ਇੰਨੀ ਸਾਨੂੰ ਸਪੋਰਟ ਤੇ ਸਹਿਯੋਗ ਦਿੰਦੇ ਨੇ। ਜਿਵੇਂ ਸੁਸਾਇਟੀ ਐਜੂਕੇਸ਼ਨ ਨੂੰ ਲੈ ਕੇ ਔਰ ਮੈਡੀਕਲ ਨੂੰ ਲੈ ਕੇ ਜਿਹੜੀ ਇਹ ਅਵੇਅਰਨੈਸ ਕਰ ਰਹੀ ਹੈ ਔਰ ਸਮੇਂ ਸਮੇਂ ਤੇ ਜਿਹੜਾ ਮੈਡੀਕਲ ਚੈੱਕਅਪ ਕੈਂਪ ਲਗਾਏ ਜਾ ਰਹੇ ਨੇ, ਉਹਦੇ ਨਾਲ ਨਾਲ ਸਾਡਾ ਟੀਚਾ ਇਹ ਵੀ ਹੈ ਕਿ ਕਈ ਜ਼ਰੂਰਤਮੰਦ ਪਰਿਵਾਰ ਨੇ ਜਿਨ੍ਹਾਂ ਨੂੰ ਹਰ ਤਰ੍ਹਾਂ ਦੀ ਮਦਦ ਦੀ ਜ਼ਰੂਰਤ ਪੈਂਦੀ ਹੈ। ਜਿਵੇਂ ਕਿਸੇ ਦੀ ਬੇਟੀ ਦੀ ਸ਼ਾਦੀ ਹੈ ਤਾਂ ਸਾਨੂੰ ਜਦੋਂ ਸੰਪਰਕ ਕੀਤਾ ਜਾਂਦਾ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਉਹਨਾਂ ਤੱਕ ਪਹੁੰਚ ਕਰਕੇ ਜਿੰਨਾ ਉਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਕਰ ਸਕੀਏ, ਉਹ ਸੁਸਾਇਟੀ ਵੱਲੋਂ ਕੀਤੀ ਜਾਂਦੀ ਹੈ। ਤਾਂ ਅੱਜ ਕਰਨੀ ਖੇੜੇ ਤੋਂ ਜਿਹੜਾ ਪਰਿਵਾਰ ਹੈ, ਉਹ ਸਾਡੇ ਕੋਲੋਂ 2 ਦਿਨ ਪਹਿਲੇ ਆਏ ਸੀ ਔਰ ਆਪਣੀ ਬੇਟੀ ਦੀ ਮੈਰਿਜ ਵਾਸਤੇ ਸਾਡੇ ਕੋਲੋਂ ਜੋ ਉਹਨਾਂ ਨੇ ਸਹਾਇਤਾ ਮੰਗੀ ਸੀ, ਤਾਂ ਸੁਸਾਇਟੀ ਵੱਲੋਂ ਜਿਹੜੇ ਹੈ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਗਈ ਹੈ। ਔਰ ਸਾਡੇ ਵੱਲੋਂ, ਸੁਸਾਇਟੀ ਵੱਲੋਂ ਛੋਟੀ ਜਿਹੀ ਭੇਟ ਹੈ, ਕੁਰਸੀਆਂ, ਟੇਬਲ ਦੀ ਔਰ ਨਾਲ ਬਲੈਂਕਟ ਜਿਹੜਾ ਪ੍ਰੋਵਾਈਡ ਕਰਵਾਇਆ ਗਿਆ ਹੈ। ਐਸੇ ਤਰ੍ਹਾਂ ਜਿਵੇਂ ਸਾਨੂੰ ਅੱਗੇ ਅੱਗੇ ਕਿਸੇ ਵੀ ਪਰਿਵਾਰ ਸਾਡੇ ਨਾਲ ਸੰਪਰਕ ਕਰਨ ਸੁਸਾਇਟੀ ਨਾਲ, ਤਾਂ ਉਹਨਾਂ ਜਿਹੜੀ ਹੈਲਪ ਜਿਹੜੀ ਹੈ ਹਰ ਇੱਕ ਤਰੀਕੇ ਨਾਲ ਕਰਵਾਈ ਜਾਂਦੀ ਹੈ। ਸਿਰਫ ਬੇਟੀਆਂ ਦੀ ਸ਼ਾਦੀ ਵਾਸਤੇ ਨਹੀਂ, ਬਲਕਿ ਅਗਰ ਕਿਸੇ ਨੇ ਪੜ੍ਹਨਾ ਵੀ ਹੁੰਦਾ ਹੈ ਤਾਂ ਬੱਚੇ ਪੜ੍ਹਨਾ ਚਾਹੁੰਦੇ ਨੇ ਔਰ ਰਾਸ਼ਨ ਅਗਰ ਕਿਸੇ ਨੂੰ ਚਾਹੀਦਾ ਹੈ ਤਾਂ ਉਹ ਸਭ ਕੁਝ ਜਿਹੜੀ ਮਦਦ ਹੈ ਉਹ ਉਹਨਾਂ ਦੀ ਕੀਤੀ ਜਾਂਦੀ ਹੈ।
ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਦਾ ਕਿ ਕਈ ਵਾਰ ਲੋਕ ਕਹਿੰਦੇ ਨੇ ਕਈ ਵਾਰ ਲੋਕ ਇਹ ਕਹਿੰਦੇ ਨੇ ਕਿ ਆਪਾਂ ਚੀਜ਼ ਦੇ ਰਹੇ ਹਾਂ ਤੇ ਤੁਸੀਂ ਦਿਖਾਣੀ ਨਹੀਂ ਚਾਹੀਦੀ। ਸਾਡਾ ਇੱਕੋ ਪਰਪਸ ਹੈ, ਜੋ ਅਸੀਂ ਹੈਲਪ ਕਰ ਰਹੇ ਹਾਂ ਕਿ ਮੰਨ ਲਓ ਉਹਨੂੰ ਦੇਖ ਕੇ ਕਿਸੇ ਹੋਰ ਨੇ ਵੀਰ ਨੇ ਵੀ ਹੈਲਪ ਕਰਨੀ ਹੈ, ਉਹਨਾਂ ਦੀ ਉਹ ਵੀ ਹੈਲਪ ਹੋ ਸਕੇ। ਸਾਡਾ ਇੱਕੋ ਹੀ ਪਰਪਸ ਇਹ ਰਹਿੰਦਾ ਕਿ ਇਹ ਨਹੀਂ ਕਿ ਸਾਡਾ ਦਿਖਾਣਾ ਹੈ ਕਿ ਅਸੀਂ ਦਿਖਾਈਏ। ਕੋਈ ਕਹਿੰਦਾ ਨਾ ਕਿ ਦਾਨ ਦਿੱਤਿਆ ਇੱਕ ਹੱਥ ਦੇਈਏ ਦੂਜੇ ਹੱਥ ਨੂੰ ਪਤਾ ਨਾ ਲੱਗੇ, ਪਰ ਅੱਜ ਕੱਲ੍ਹ ਦਾ ਜੋ ਸਿਸਟਮ ਹੈ ਤੇ ਤੁਹਾਨੂੰ ਪਤਾ ਹੀ ਸੋਸ਼ਲ ਮੀਡੀਆ ਤੋਂ ਕਿਸੇ ਗਰੀਬ ਬੰਦੇ ਦੀ ਜਾਂ ਜ਼ਰੂਰਤਮੰਦ ਦੀ ਹੋਰ ਵੀ ਹੈਲਪ ਵੱਧ ਤੋਂ ਵੱਧ ਹੋ ਸਕੇ।
ਮੈਂ ਸਿਰਫ ਇਹੀ ਕਵਾਂਗੀ ਕਿ ਬੇਟੀ ਜਿੱਥੇ ਵੀ ਜਾਵੇ ਖੁਸ਼ ਰਵੇ ਔਰ ਇਹਨਾਂ ਦੀ ਜਿਹੜੀ ਜੋੜੀ ਹੈ ਉਹ ਹਮੇਸ਼ਾ ਸਲਾਮਤ।
ਮੈਡਮ ਕੋਲ
ਸਾਰਿਆਂ ਨੂੰ ਮੈਂ ਡਾਕਟਰ ਸ਼ਿਵਾਂਗੀ ਖੁੰਗਰ ਸਭ ਨੂੰ ਪਿਆਰ ਭਰੀ ਨਮਸਕਾਰ ਕਰਦੀ ਹਾਂ। ਤੇ ਅੱਜ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਪੂਜਾ ਲੁਥਰਾ ਸਚਦੇਵਾ ਜੀ ਦੀ ਟੀਮ ਵੱਲੋਂ ਤੇ doctor BD Sachdeva welfare society ਵੱਲੋਂ ਇਹ ਉਪਰਾਲਾ ਕੀਤਾ ਗਿਆ। ਕਿਸੇ ਗਰੀਬ ਦੀ ਬੇਟੀ ਦੇ ਸ਼ਾਦੀ ਦੇ ਮੌਕੇ ਤੇ ਉਹਨਾਂ ਨੂੰ ਸਮਾਨ ਪ੍ਰੋਵਾਈਡ ਕੀਤਾ ਗਿਆ। ਇਹ ਬਹੁਤ ਹੀ ਨੇਕ ਕੰਮ ਹੈ, ਇਹਨਾਂ ਦੇ ਐਫਰਟਸ ਕਾਬਲੇ ਤਾਰੀਫ ਨੇ। ਮੈਂ ਬੈਸਟ ਵਿਸ਼ੇਸ ਦੇਣਾ ਚਾਹਾਂਗੀ ਇੱਕ ਗਰੀਬ ਪਰਿਵਾਰ ਦੀ ਬੇਟੀ ਨੂੰ ਤਾਂ ਕਿ ਉਹਦੀ ਲਾਈਫ ਅੱਗੋਂ ਵਧੀਆ ਰਹੇ। Plus best wishes for them as well, they are doing really good work.
Uncle.
ਅਕਸਰ ਤੁਸੀਂ ਵੀ ਸਮਾਜ ਸੇਵਾ ਕਰਦੇ ਆਏ ਹੋ ਕਾਫੀ ਲੰਮੇ ਸਮੇਂ ਤੋਂ, ਅੱਜ ਇਹ ਉਪਰਾਲਾ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਸਭ ਤੋਂ ਹਾਂਜੀ ਹਾਂਜੀ ਹਾਂਜੀ। ਪੂਜਾ ਲੁਥਰਾ ਜੀ ਜਿਹੜੀ ਕਿ ਮੇਰੇ ਧੀਆਂ ਦੇ ਬਰਾਬਰ ਹੈ, ਇਹ ਜੋ ਵੀ ਕੰਮ ਕਰਦੇ ਨੇ ਇਹ ਸਮਾਜ ਦੇ ਉਦੇਸ਼ਾਂ ਨੂੰ, ਸਮਾਜ ਦੇ ਪ੍ਰਤੀ ਜੋ ਸਮਾਜ ਨੂੰ ਲੋੜ ਹੈ ਉਸ ਚੀਜ਼ ਨੂੰ ਵੇਖ ਕੇ ਇਹ ਸਮਾਜ ਦੇ ਵਾਸਤੇ ਕਿਸੇ ਨੂੰ ਕਿਸੇ ਚੀਜ਼ ਦੀ ਮਦਦ ਹੈ ਜਾਂ ਕਿਸੇ ਪ੍ਰਕਾਰ ਦੀ ਕੋਈ ਹੋਰ ਵੀ ਕਮੇਟੀ ਦੇ ਕੰਮਾਂ ਦੇ ਵਿੱਚ ਉਹਨਾਂ ਨੂੰ ਕੋਈ ਲੋੜ ਹੈ, ਉਹਨਾਂ ਦੇ 'ਚ ਵੱਧ ਚੜ੍ਹ ਕੇ ਹਿੱਸਾ ਲੈ ਕੇ ਅਤੇ ਕੰਮ ਨੂੰ, ਜਿਹੜੇ ਕੰਮ ਨੂੰ ਇਹ ਫੜ ਲੈਂਦੇ ਨੇ ਉਸ ਕੰਮ ਨੂੰ ਨੇਪਰੇ ਚਾੜ੍ਹਦੇ ਨੇ। ਪਹਿਲੇ ਤਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਜਿਹੜਾ ਕਿ ਇਹਨਾਂ ਨੇ ਅੱਜ ਤਿੰਨ ਕੈਂਪ ਲਗਾਏ ਨੇ। ਇੱਕ ਕੈਂਪ ਦੇ ਵਿੱਚ ਤਿੰਨ ਡਾਕਟਰਾਂ ਨੂੰ ਬੁਲਾ ਕੇ, ਜਿਹਦੇ ਵਿੱਚ ਗਿਆਨੀ ਦੇ ਲੇਡੀ ਡਾਕਟਰ ਜਿਹੜੇ ਜਨਾਨੀਆਂ ਦੇ ਰੋਗਾਂ ਦੇ ਮਾਹਰ ਨੇ ਉਹ ਆਏ ਨੇ, ਐਕੂਪ੍ਰੈਸ਼ਰ ਵਾਲੇ ਕੁੱਕੜ ਸਾਹਿਬ ਆਏ, ਡਾਕਟਰ ਸਾਹਿਬ ਪਰਮਾਰ ਜੀ ਡਾਕਟਰ ਜੀ ਆਏ ਨੇ। ਉਹਨਾਂ ਨੇ ਆਪੋ ਆਪਣੀਆਂ ਸੇਵਾਵਾਂ ਦਿੱਤੀਆਂ ਨੇ, ਫ੍ਰੀ ਸੇਵਾਵਾਂ ਦਿੱਤੀਆਂ ਨੇ ਅਤੇ ਨਾਲ ਹੀ ਫ੍ਰੀ ਮੈਡੀਸਨ ਜਿਹੜੀ ਹੈ ਉਹ ਜਿਹੜੀ ਇਹਨਾਂ ਨੇ ਇਸ ਮਰੀਜ਼ਾਂ ਨੂੰ ਦਿੱਤੀ ਹੈ। ਇਸ ਵਾਸਤੇ ਵੀ ਮੁਬਾਰਕਬਾਦ ਨੇ। ਇੱਕ ਆਹ ਛੋਟਾ ਜਿਹਾ ਉਪਰਾਲਾ, ਇਹਨੂੰ ਛੋਟਾ ਵੀ ਆਪਾਂ ਕਹਿ ਸਕਦੇ ਅਤੇ ਬਹੁਤ ਵੱਡਾ ਵੀ ਕਹਿ ਸਕਦੇ ਹਾਂ। ਇਹ ਇੱਕ ਸਮਾਜ ਨੂੰ ਦਿਸ਼ਾ ਦੇਣ ਵਾਲੀ ਗੱਲ ਹੁੰਦੀ ਹੈ। ਇੱਕ ਪਰਿਵਾਰ ਜਿਹਨੂੰ ਕੁਛ ਆਪਦੀ ਲੜਕੀ ਦੇ ਵਿਆਹ ਦੇ ਵਿੱਚ ਚੀਜ਼ਾਂ ਦੀ ਕੋਈ ਜ਼ਰੂਰਤ ਸੀ, ਇਹਨਾਂ ਨੇ ਅੱਜ ਮੌਕੇ 'ਤੇ ਉਹਨਾਂ ਨੂੰ ਪ੍ਰੋਵਾਈਡ ਕਰਵਾਈਆਂ ਨੇ, ਜਿਹਦੇ ਵਿੱਚ ਕੁਛ ਚਾਰ ਚਾਰ ਕੁਰਸੀਆਂ, ਇੱਕ ਟੇਬਲ ਅਤੇ ਨਾਲ ਇਹਨਾਂ ਨੇ ਇੱਕ ਬਲੈਂਕਟ ਦਿੱਤਾ ਹੈ। ਜਿਵੇਂ ਕਿ ਬੰਟੀ ਜੀ ਨੇ ਸਟੇਜ ਦੇ ਉੱਤੇ ਕਿਹਾ ਵੀ ਆਮ ਆਮ ਇਹ ਕਿਹਾ ਜਾਂਦਾ ਹੈ ਵੀ ਇਸ ਤਰ੍ਹਾਂ ਦਾ ਕਿਸੇ ਨੂੰ ਸ਼ੋਅ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਪ੍ਰੋਜੈਕਟ ਨਹੀਂ ਕਰਨਾ ਚਾਹੀਦਾ ਜਿਹਨੂੰ ਅਸੀਂ ਮਦਦ ਕਰਦੇ ਹਾਂ। ਪਰ ਅੱਜ ਇਸ ਜ਼ਮਾਨੇ ਦੇ ਵਿੱਚ ਜਿਹੜਾ ਉਹਨਾਂ ਨੇ ਨਾਲ ਇਹ ਵੀ ਦੱਸਿਆ ਵੀ ਅਸੀਂ ਇਹ ਉਪਰਾਲਾ ਜਿਹੜਾ ਹੈ ਤਾਂ ਕੀਤਾ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਜਿਸ ਨੇ ਹੋਰ ਵੀ ਇਸ ਪਰਿਵਾਰ ਦੀ ਮਦਦ ਕਰਨੀ ਹੈ ਉਹ ਕਰ ਸਕਣ। ਮੈਂ ਲਾਸਟ ਵਿੱਚ ਫਿਰ ਪੂਜਾ ਲੁਥਰਾ ਜੀ ਨੂੰ, ਉਹਨਾਂ ਦੀ ਸੁਸਾਇਟੀ ਡਾਕਟਰ BD Sachdeva ਜੀ ਵੈਲਫੇਅਰ ਸੁਸਾਇਟੀ ਨੂੰ ਮੁਬਾਰਕਬਾਦ ਦਿੰਦਾ ਹਾਂ ਅਤੇ ਨਾਲ ਹੀ ਜਿਸ ਲੜਕੀ ਦੇ ਵਿਆਹ ਵਾਸਤੇ ਇਹ ਤੁੱਛ ਜਿਹੜੀ ਮਦਦ ਕੀਤੀ ਗਈ ਹੈ, ਮੈਂ ਉਹਨਾਂ ਦੇ ਭਵਿੱਖ ਵਾਸਤੇ ਵੀ ਕਾਮਨਾ ਕਰਦਾ ਹਾਂ ਕਿ ਉਹ ਲੜਕੀ ਜਿੱਥੇ ਵੀ ਜਾਵੇ ਸੁਖੀ ਰਵੇ, ਪਰਮਾਤਮਾ ਉਹਨਾਂ ਨੂੰ ਵਧੀਆ ਜ਼ਿੰਦਗੀ ਦੇਵੇ, ਪਰਿਵਾਰਕ ਉਹਨਾਂ ਦਾ ਜਿਹੜਾ।